ਮਹਾਰਾਜ ਕਹਿੰਦੇ ਵੀ ਜਿਹੜੀ ਪ੍ਰੇਮ ਦੀ ਗਲੀ ਹੈ ਨਾ, ਸਿੱਖੀ ਦੀ ਗਲੀ ਹੈ, ਇਹਦੇ ਵਿੱਚ ਲੰਘਣਾ ਤੇ ਪੈਣਾ ਹੀ ਇੱਕ ਵਾਰੀ ਸਿਰ ਦੇ ਕੇ, ਵੈਸੇ ਨਹੀਂ। ਇਹ ਤਾਂ ਉਂਝ ਮਹਾਰਾਜ ਨੇ ਸ਼ਬਦ ਇਸ ਤਰ੍ਹਾਂ ਦੇ ਉਚਾਰਨ ਕੀਤੇ ਨੇ ਵੀ ਢਿੱਲੇ ਮੱਠੇ ਜਿਹੇ ਬੰਦੇ ਨੇ ਤੇ ਥੋੜ੍ਹਾ ਜਿਹਾ ਇੱਕਦਮ ਨਾ ਭੱਜਣ ਕਿਤੇ ਵੀ, ਮਾੜਾ ਜਿਹਾ ਹੌਲੀ ਹੌਲੀ ਬਈ ਇਹਨਾਂ ਨੂੰ ਪਹਿਲਾਂ ਲੰਗਰ ਛਕਾਓ, ਫਿਰ ਜਲੇਬ ਛਕਾਓ, ਫਿਰ ਪ੍ਰਸ਼ਾਦ ਛਕਾਓ, ਵੀ ਹੌਲੀ ਹੌਲੀ ਧਿਆਨੇ ਤੇ ਲਾਓ। ਜਿਵੇਂ ਕਿਸੇ ਸ਼ਿਕਾਰ ਨੂੰ ਮਾਰਨਾ ਹੁੰਦਾ ਨਾ ਤੇ ਪਹਿਲਾਂ ਉਹਨੂੰ ਚੋਗਾ ਪਾਈਦਾ। ਇਹ ਵੀ ਉਹ ਜੇ ਐਵੇਂ ਨਾ ਕਿਤੇ ਪ੍ਰਸ਼ਾਦ ਤੁਹਾਡੇ ਪਣੇ ਐਵੇਂ ਮਿਲੀ ਜਾਂਦਾ, ਕਿਸੇ ਦਿਨ ਗੁਰੂ ਨੇ ਜਾਲ ਪਾ ਲੈਣਾ ਉੱਤੇ, ਪਰਤ ਕੇ ਛੱਡਣਾ ਨਹੀਂ ਤੁਹਾਨੂੰ। ਜਿਵੇਂ ਪਹਿਲਾਂ ਕਥਾ ਵਿੱਚ ਆਇਆ ਸੀ ਨਾ ਵੀ ਜਦੋਂ ਗੁਰੂ ਫੜ ਲੈਂਦਾ ਉਦੋਂ ਛੱਡਦਾ ਨਹੀਂ, ਫਿਰ ਕਈਆਂ ਨੂੰ ਫੜਿਆ, ਉਸ ਫੜਨ ਵਿੱਚ ਆਨੰਦ ਬੜਾ ਫਿਰ ਜਿਹਨੂੰ ਗੁਰੂ ਫੜ ਲੈ, ਫਿਰ ਉਹਦੇ ਵਾਸਤੇ ਦੁਨੀਆ ਖਤਮ ਹੋ ਜਾਂਦੀ ਹੈ ਜਿਹਨੂੰ ਗੁਰੂ ਆਪਣੇ ਹੱਥਾਂ ਵਿੱਚ ਲੈ ਲਵੇ, ਕਿਉਂਕਿ ਉਹਦੇ ਵਿੱਚ ਆਨੰਦ ਤੇ ਰਸ ਖੇੜਾ ਹੀ ਇੰਨਾ ਜ਼ਿਆਦਾ ਹੈ ਕਿ ਤੁਸੀਂ ਭੁੱਲ ਜਾਓਗੇ ਹੋਰ ਸਭ ਕੁਝ ਜੋ ਵੀ ਹੈ ਸੰਸਾਰ ਦੇ ਵਿੱਚ। ਇਸ ਲਈ ਇਹ ਤੇ ਮਹਾਰਾਜ ਨੇ ਚੋਗੇ ਪਾਏ ਨੇ ਸਾਰੇ, ਵੀ ਲੰਗਰ ਲਾਤਾ ਉੱਥੇ ਤੇ ਦੇਗ ਲਾਤੀ ਇੱਥੇ ਤੇ ਹੋਰ ਚੀਜ਼ਾਂ, ਵੀ ਇਹਨੂੰ ਆਉਣ ਤਾਂ ਦਿਓ ਇੱਕ ਵਾਰੀ ਕਬੂਤਰ ਨੂੰ। ਪਰ ਫੜਦੇ ਮਹਾਰਾਜ ਵੇਖ ਕੇ ਵੀ ਮੇਰਾ ਮੇਰੇ ਕੰਮ ਮੇਰਾ ਕੰਮ ਦੇਗਾ ਕਿ ਨਹੀਂ ਦੇਗਾ। ਐਵੇਂ ਨਹੀਂ ਵੀ ਉਹ ਵੇਖ ਕੇ ਜਿਹੜਾ ਮਰਜ਼ੀ ਆਇਆ ਵੀ ਬੋਝ ਹੀ ਬਣ ਜਾਏ, ਹੋਰ ਗਲ ਪਿਆ ਰਵੇ। ਕਈ ਚੇਲੇ ਹੁੰਦੇ ਨੇ ਇਸ ਤਰ੍ਹਾਂ ਦੇ, ਉਹਨਾਂ ਦੇ ਆਪਣੇ ਗਿੱਡੇ ਗੋਡੇ ਨਹੀਂ ਸੈੱਟ ਹੁੰਦੇ, ਦੂਜਿਆਂ ਦਾ ਉਹਨੇ ਉਹਨੇ ਸੇਵਾ ਉਹਨੇ ਕਾਹਦੀ ਕਰਨੀ ਹੈ। ਉਹ ਆਪਣੇ ਹੀ ਬਸ ਇੱਕ ਇੱਕ ਨਿਆਣੇ ਦੇ ਨਹੁੰ ਤੱਕ ਦੱਸੀ ਜਾਣਗੇ, ਬਾਬਾ ਜੀ ਨਿਆਣੇ ਦਾ ਪੈਰ ਪੀੜ ਹੁੰਦਾ, ਫਲਾਣੇ ਦਾ ਆਹ ਹੁੰਦਾ, ਉਹਦਾ ਆਹ ਹੁੰਦਾ ਜੀ ਉਹਦਾ। ਉਹ ਐਵੇਂ ਦੇ ਨਹੀਂ ਸਿੱਖ ਚਾਹੀਦੇ ਗੁਰੂ ਸਾਹਿਬ ਨੂੰ।